ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। Ontario Trillium benefit OTB ਭੁਗਤਾਨ 10 ਦਸੰਬਰ 2024 ਨੂੰ ਆਉਣਾ ਤੈਅ। 2024 ਵਿੱਚ ਲਾਗੂ ਕੀਤੇ ਗਏ ਨਵੇਂ ਵਾਧੇ ਦੇ ਨਾਲ ਇਹ ਜ਼ਰੂਰੀ ਲਾਭ ਹਜ਼ਾਰਾਂ ਘੱਟ ਤੇ ਮੱਧ ਆਮਦਨ ਵਾਲੇ ontario ਨਿਵਾਸੀਆਂ ਨੂੰ ਵੱਧ ਰਹੇ ਰਹਿਣ ਸਹਿਣ ਦੀਆਂ ਲਾਗਤਾਂ ਨਾਲ ਨਜਿੱਠਣ ਵਿੱਚ ਮਦਦ ਕਰਦਾ ਹੈ। ਪ੍ਰਾਪਰਟੀ ਟੈਕਸ ਤੋਂ ਲੈ ਕੇ ਊਰਜਾ ਬਿੱਲ ਅਤੇ ਵਿਕਰੀ ਟੈਕਸਾਂ ਤੱਕ OTB ਵਿੱਤੀ ਬੋਝ ਨੂੰ ਘੱਟ ਕਰਨ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦਾ। ਇਸ ਵਿਆਪਕ ਗਾਈਡ ਅਸੀਂ ਤੁਹਾਨੂੰ ontario trillium benefit ਬਾਰੇ ਜਾਣਕਾਰੀ ਲਈ ਲੋੜੀਂਦੀ ਹਰ ਚੀਜ਼ ਦੱਸਾਂਗੇ, ਜਿਸ ਵਿੱਚ ਯੋਗਤਾ ਦੇ ਮਾਪਦੰਡ, ਤੁਸੀਂ ਕਿੰਨੀ ਰਕਮ ਪ੍ਰਾਪਤ ਕਰ ਸਕਦੇ ਹੋ, ਭੁਗਤਾਨ ਦੀਆਂ ਮੁੱਖ ਤਰੀਕਾਂ ਅਤੇ ਤੁਹਾਡੇ ਲਾਭਾਂ ਨੂੰ ਵੱਧ ਤੋਂ ਵੱਧ ਲਈ ਸੁਝਾਅ ਕਰਨਾ ਸ਼ਾਮਲ ਹੈ। ਵਿਸ਼ੇ ਦੇ ਵਿੱਚ ਜਿੱਥੇ ontario trillium benefit OTB ਕੀ ਹੈ ਤੇ ਆਗਾਮੀ ontario trillium benefit ਭੁਗਤਾਨ ਤਰੀਕਾ, ontario trillium benefit ਯੋਗਤਾ ਮਾਪਦੰਡ, ਤੁਸੀਂ OTB ਤੋਂ ਕਿੰਨਾ ਪ੍ਰਾਪਤ ਕਰ ਸਕਦੇ ਹੋ, ontario trillium benefit ਲਈ ਅਰਜ਼ੀ ਕਿਵੇਂ ਦੇਣੀ ਹੈ, ਤੁਹਾਡੇ OTB ਭੁਗਤਾਨ ਨੂੰ ਵੱਧ ਤੋਂ ਵੱਧ ਕਰਨ ਦੇ ਸੁਝਾਅ, ਅਕਸਰ ਪੁੱਛੇ ਜਾਂਦੇ ਸਵਾਲ। Ontario trillium benefit ਹੈ ਕੀ? ਸਭ ਤੋਂ ਪਹਿਲਾਂ ontario trillium benefit ਇੱਕ ਗੈਰ ਟੈਕਸ ਯੋਗ ਵਿੱਤੀ ਸਹਾਇਤਾ ਪ੍ਰੋਗਰਾਮ ਜੋ ਤਿੰਨ ਪ੍ਰੋਵਿੰਸ਼ੀਅਲ ਟੈਕਸ ਕ੍ਰੈਡਿਟ ਨੂੰ ਮਿਲਦਾ: Ontario Energy and Property Tax Credit, Ontario ਉੱਤਰੀ Ontario Energy Credit, Ontario Sale Tax Credit। ਇਹ ਲਾਭ ਕੈਨੇਡਾ ਰੈਵਨਿਊ ਏਜੰਸੀ CRA ਦੁਆਰਾ ਸਾਲਾਨਾ ਵੰਡਿਆ ਜਾਂਦਾ ਅਤੇ ਊਰਜਾ ਖਰਚਿਆਂ, ਜਾਇਦਾਦਾਂ ਟੈਕਸਾਂ ਤੇ ਵਿਕਰੀ ਟੈਕਸ ਦੇ ਵਿੱਚ ਵਿੱਤੀ ਰਾਹਤ ਪ੍ਰਦਾਨ ਕਰਦਾ। OTB ਖਾਸ ਤੌਰ ਤੇ ਘੱਟ ਅਤੇ ਦਰਮਿਆਨੀ ਆਮਦਨ ਵਾਲੇ ਪਰਿਵਾਰਾਂ ਲਈ ਮਦਦਗਾਰ ਹੈ। ਇਹ ਯਕੀਨੀ ਬਣਾਉਂਦਾ ਹੈ ਕਿ ਉਹ ਵੱਧ ਰਹੇ ਖਰਚਿਆਂ ਨਾਲ ਨਜਿੱਠਣ ਦੌਰਾਨ ਆਪਣੇ ਰਹਿਣ ਸਹਿਣ ਦੇ ਖਰਚਿਆਂ ਦਾ ਪ੍ਰਬੰਧਨ ਕਰ ਸਕਣ। ਭੁਗਤਾਨ ਪਿਛਲੇ ਸਾਲ ਤੁਹਾਡੇ ਇਨਕਮ ਟੈਕਸ ਰਿਟਰਨ ਦੇ ਆਧਾਰ ਤੇ, ਇਸ ਲਈ ਲਾਭ ਪ੍ਰਾਪਤ ਕਰਨ ਲਈ ਆਪਣੇ ਟੈਕਸ ਨੂੰ ਭਰਨਾ ਮਹੱਤਵਪੂਰਨ ਹੈ। ਆਉਣ ਵਾਲੇ trillium benefit ਭੁਗਤਾਨ ਦੀਆਂ ਤਰੀਕਾਂ ਦੀ ਗੱਲ ਕਰਾਂ ਤਾਂ 2024 ਚ ontario trillium benefit ਅਧਿਕਾਰਕ ਭੁਗਤਾਨ ਦੀਆਂ ਤਰੀਕਾਂ ਜਿੱਥੇ ਦਸੰਬਰ 10, 10 ਜਨਵਰੀ 2025, ਫਰਵਰੀ 10 2025, ਮਾਰਚ 10 2025, 10 ਅਪ੍ਰੈਲ 2025, 9 ਮਈ 2025 ਤੇ 10 ਜੂਨ 2025। ਜੇਕਰ ਤੁਹਾਡੇ ਕੁੱਲ OTB ਹੱਕਦਾਰੀ $360 ਜਾਂ ਇਸ ਤੋਂ ਘੱਟ ਹੈ ਤਾਂ CRA ਤੁਹਾਨੂੰ ਪਹਿਲਾਂ ਹੀ ਜੁਲਾਈ ਵਿੱਚ ਇੱਕ ਭੁਗਤਾਨ ਭੇਜ ਦਿੱਤਾ ਹੋਵੇਗਾ। ਹਾਲਾਂਕਿ ਤੁਹਾਡੀ ਜੇਕਰ ਹੱਕਦਾਰੀ 660 ਤੋਂ ਵੱਧ ਹੈ ਤਾਂ ਭੁਗਤਾਨ 12 ਮਹੀਨਿਆਂ ਵਾਰ ਕਿਸ਼ਤਾਂ ਦੇ ਵਿੱਚ ਫੈਲੇ ਹੋਏ ਨੇ। ਸਮੇਂ ਸਿਰ ਭੁਗਤਾਨ ਯਕੀਨੀ ਬਣਾਉਣ ਲਈ ਆਪਣੇ ਨਿੱਜੀ ਵੇਰਵੇ ਜਿਵੇਂ ਕਿ ਪਤਾ ਅਤੇ ਬੈਂਕਿੰਗ ਜਾਣਕਾਰੀ CRA ਨਾਲ ਅਪਡੇਟ ਰਹੋ। Ontario trillium benefit ਲਈ ਯੋਗਤਾ ਮਾਪਦੰਡ 2024 Ontario Trillium benefit ਲਈ ਯੋਗਤਾ ਪੂਰੀ ਕਰਨ ਲਈ ਤੁਹਾਨੂੰ ਹੇਠ ਲਿਖੀਆਂ ਆਮ ਲੋੜਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ontario ਦੇ ਤੁਸੀਂ ਨਿਵਾਸੀ ਹੋਣੇ ਚਾਹੀਦੇ ਹੋ। 2023 ਲਈ ਆਪਣੀ ਇਨਕਮ ਟੈਕਸ ਰਿਟਰਨ ਭਰੀ ਹੋਣੀ ਚਾਹੀਦੀ ਹੈ। ਇੱਕ ਵੈਧ ਸੋਸ਼ਲ ਇੰਸ਼ੋਰੈਂਸ ਨੰਬਰ ਸਿਨ ਰੱਖੋ। ਯੋਗਤਾ OTB ਵਿੱਚ ਸ਼ਾਮਲ ਖਾਸ ਟੈਕਸ ਕ੍ਰੈਡਿਟ ਤੇ ਵੀ ਨਿਰਭਰ ਕਰਦੀ ਹੈ। Ontario sale tax credit OSTC। ਤੁਸੀਂ OSTC ਲਈ ਯੋਗ ਹੋ ਜੇ ਤੁਹਾਡੀ ਉਮਰ 19 ਸਾਲ ਜਾਂ ਇਸ ਤੋਂ ਵੱਧ ਹੈ, ਤੁਸੀਂ ਆਪਣੇ ਬੱਚਿਆਂ ਦੇ ਨਾਲ ਰਹਿ ਰਹੇ ਹੋ, ਮਾਪੇ ਹੋ, ਤੁਹਾਡਾ ਵਿਆਹ ਹੋਇਆ, ਕਾਮਨ ਲਾ ਪਾਰਟਨਰ ਦੇ ਰਿਸ਼ਤੇ ਵਿੱਚ ਰਹਿ ਰਹੇ ਹੋ। Ontario Energy and Property Tax Credit OETPC। OETPC ਲਈ ਯੋਗਤਾ ਪੂਰੀ ਕਰਨ ਲਈ ਤੁਹਾਨੂੰ ਕੀ ਕਰਨਾ ਚਾਹੀਦਾ? 31 ਦਸੰਬਰ 2023 ਵਿੱਚ ontario ਦੇ ਨਿਵਾਸੀ ਬਣੋ। ontario ਵਿੱਚ ਪ੍ਰਾਪਰਟੀ ਟੈਕਸ ਕਿਰਾਏ ਦਾ ਭੁਗਤਾਨ ਤੁਸੀਂ ਕੀਤਾ। ਰਿਜ਼ਰਵ ਦੇ ਰਹਿੰਦੇ ਹੋਏ ਜਾਂ ਲੰਮੇ ਸਮੇਂ ਦੀ ਦੇਖਭਾਲ ਦੀ ਸਹੂਲਤ ਵਿੱਚ ਰਹਿੰਦੇ ਹੋਏ ਊਰਜਾ ਖਰਚਿਆਂ ਦਾ ਭੁਗਤਾਨ ਕੀਤਾ। ਉੱਤਰੀ ontario ਐਨਰਜੀ ਕ੍ਰੈਡਿਟ NOEC ਦੀ ਯੋਗਤਾ ਲਈ ਤੁਹਾਨੂੰ ਕੀ ਕਰਨਾ ਚਾਹੀਦਾ? ਉੱਤਰੀ ontario ਵਿੱਚ ਲਾਈਵ, ਉਦਾਹਰਨ ਦੇ ਲਈ ਸੈਂਡਬਰੀ, ਥੰਡਰ ਬੇ। 18 ਸਾਲ ਜਾਂ ਵੱਧ ਉਮਰ ਦੇ ਹੋ, ਵਿਆਹੇ ਵੀ ਹੋ, ਮਾਤਾ ਪਿਤਾ ਦੇ ਨਾਲ ਰਹਿੰਦੇ ਹੋ, ਅਦਾ ਕੀਤੀ ਊਰਜਾ ਦੀ ਲਾਗਤ ਜਾਂ ਜਾਇਦਾਦ ਟੈਕਸ ਤੁਸੀਂ OTB ਤੋਂ ਕਿੰਨਾ ਪ੍ਰਾਪਤ ਕਰ ਸਕਦੇ ਹੋ? ਤੁਹਾਡਾ ਦੁਆਰਾ ਪ੍ਰਾਪਤ ਕੀਤਾ ਰਕਮ ਤੁਹਾਡੇ ਪਰਿਵਾਰ ਦੇ ਅਕਸਰ ਆਮਦਨੀ ਦੇ ਸਥਾਨ ਤੇ ਨਿਰਭਰ ਕਰਦੀ ਹੈ। 2024 ਲਈ ontario trillium benefit ਵਿੱਚ ਸ਼ਾਮਲ ਹਰੇਕ ਟੈਕਸ ਕ੍ਰੈਡਿਟ ਦੇ ਲਈ ਵੱਧ ਤੋਂ ਵੱਧ ਸਾਲਾਨਾ ਜੋ ਰਕਮਾਂ ਨੇ। ਉੱਤਰੀ ontario ਵਿੱਚ ਐਨਰਜੀ ਕ੍ਰੈਡਿਟ ਟੈਕਸ ਸਿੰਗਲ ਵਿਅਕਤੀ ਦੇ ਲਈ $180 ਤੱਕ, ਪਰਿਵਾਰ ਦੇ ਲਈ $277 ਤੱਕ। Ontario Energy and Property Tax Credit 18 ਤੋਂ 64 ਸਾਲ ਦੀ ਉਮਰ ਦੇ ਵਿਅਕਤੀ ਦੇ ਲਈ ਜਿੱਥੇ $1248, 65 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਬਜ਼ੁਰਗਾਂ ਲਈ $1421, ਰਿਜ਼ਰਵ ਦੇ ਲੰਮੇ ਸਮੇਂ ਦੇਖਭਾਲ ਦੀ ਸਹੂਲਤਾਂ ਦੇ ਨਿਵਾਸ ਲਈ $277, ਪੋਸਟ ਸੈਕੰਡਰੀ ਸਕੂਲ ਨਿਵਾਸਾਂ ਵਿੱਚ ਵਿਦਿਆਰਥੀਆਂ ਦੇ ਲਈ $25 ਅਤੇ ontario ਸੇਲ ਟੈਕਸ ਕ੍ਰੈਡਿਟ ਘਰਾਂ ਵਿੱਚ ਪ੍ਰਤੀ ਬਾਲਗ ਜਾਂ ਬੱਚਿਆਂ ਦੇ ਲਈ $360। Ontario trillium benefit ਲਈ ਅਰਜ਼ੀ ਦੇਣੀ ਕਿਵੇਂ ਹੈ? Ontario trillium benefit ਲਈ ਅਪਲਾਈ ਕਰਨਾ ਸਿੱਧਾ ਕਿਵੇਂ ਕਰਨਾ? ਆਪਣੇ ਟੈਕਸ ਦਾਇਰੇ ਕਰੋ। ਯਕੀਨੀ ਬਣਾਓ ਕਿ ਤੁਸੀਂ ਆਪਣੇ 2023 ਵਿੱਚ ਆਮਦਨ ਟੈਕਸ ਰਿਟਰਨ ਸਮੇਂ ਸਿਰ ਜਮ੍ਹਾਂ ਕੀਤੀ ਹੈ, ਕਿਉਂਕਿ OTB ਯੋਗਤਾ ਤੇ ਰਿਟਰਨ ਰਾਹੀਂ ਨਿਰਧਾਰਤ ਕੀਤੀ ਜਾਂਦੀ ਹੈ। ਜਾਣਕਾਰੀ ਨੂੰ ਅਪਡੇਟ ਰੱਖੋ। ਭੁਗਤਾਨ ਦੇਰੀ ਤੋਂ ਬਚਣ ਦੇ ਲਈ ਆਪਣੇ ਪਤੇ, ਵਿਆਹੁਤਾ ਸਥਿਤੀ ਜਾਂ ਬੈਂਕਿੰਗ ਵੇਰਵਿਆਂ ਵਿੱਚ ਕਿਸੇ ਵੀ ਤਬਦੀਲੀ ਦੀ ਜਾਣਕਾਰੀ CRA ਨੂੰ ਨਾਲ ਦੀ ਨਾਲ ਕਰੋ। ਆਪਣੀ ਯੋਗਤਾ ਦੀ ਜਾਂਚ ਕਰੋ। ਤੁਹਾਨੂੰ ਪ੍ਰਾਪਤ ਹੋਣ ਵਾਲੇ ਕੁੱਲ ਲਾਭ ਦਾ ਪਤਾ ਲਾਉਣ ਲਈ ਹਰੇਕ ਕ੍ਰੈਡਿਟ OSTC, OETPC ਅਤੇ NOEC ਦੀ ਲੋੜੀਂਦੀ ਸਮੀਖਿਆ ਕਰੋ। ਤੁਹਾਡੇ OTB ਭੁਗਤਾਨ ਨੂੰ ਵੱਧ ਤੋਂ ਵੱਧ ਕਰਨ ਦਾ ਸੁਝਾਅ, ਸਾਰੇ ਸੰਬੰਧਿਤ ਖਰਚਿਆਂ ਦਾ ਦਾਅਵਾ ਕਰੋ। ਆਪਣੇ ਟੈਕਸ ਰਿਟਰਨ ਨੂੰ ਕਿਰਾਏ ਵਿੱਚ ਪ੍ਰਾਪਰਟੀ ਟੈਕਸ ਤੇ ਊਰਜਾ ਦੇ ਖਰਚਿਆਂ ਦੀ ਸਹੀ ਰਿਪੋਰਟ ਕਰਨੀ। ਗਲਤੀ ਲਈ ਦੋ ਵਾਰ ਜਾਂਚ ਕਰੋ। ਯਕੀਨੀ ਬਣਾਓ ਕਿ ਤੁਹਾਡੀ ਟੈਕਸ ਰਿਟਰਨ ਪੂਰੀ ਹੈ, ਗਲਤੀਆਂ ਤੋਂ ਮੁਕਤ ਹੈ, ਕਿਉਂਕਿ ਗਲਤੀਆਂ ਤੁਹਾਨੂੰ ਲਾਭ ਨੂੰ ਦੇਰੀ ਨਾਲ ਘਟਾ ਸਕਦੀਆਂ ਨੇ। ਤੇ ਡਾਇਰੈਕਟ ਡਿਪਾਜ਼ਿਟ ਦੀ ਵਰਤੋਂ ਕਰੋ। ਤੇਜ਼ੀ ਨਾਲ ਭੁਗਤਾਨ ਪ੍ਰਾਪਤ ਕਰਨ ਦੇ ਲਈ CRA ਰਾਹੀਂ ਸਿੱਧੀ ਜਮ੍ਹਾਂ ਰਕਮ ਨੂੰ ਸਾਈਨ ਅਪ ਕਰੋ। ਕਿਸੇ ਟੈਕਸ ਪੇਸ਼ੇਵਰ ਦੇ ਨਾਲ ਸਲਾਹ ਕਰੋ। ਇੱਕ ਟੈਕਸ ਮਾਹਰ ਤੁਹਾਨੂੰ ਵਾਧੂ ਕ੍ਰੈਡਿਟ ਜਾਂ ਫਿਰ ਕਟੌਤੀ ਦੀ ਪਛਾਣ ਕਰਨ ਵਿੱਚ ਮਦਦ ਕਰ ਸਕਦਾ ਹੈ, ਜਿਸ ਲਈ ਤੁਸੀਂ ਯੋਗ ਹੋ ਸਕਦੇ ਹੋ। Ontario trillium benefit ਬਹੁਤ ਸਾਰੇ ਨਿਵਾਸੀਆਂ ਲਈ ਲਾਭਾਂ ਵਿੱਚੋਂ ਇੱਕ ਹੈ, ਜੋ ਘੱਟ ਅਤੇ ਮੱਧਮ ਆਮਦਨੀ ਵਾਲੇ ਪਰਿਵਾਰਾਂ ਨੂੰ ਬਹੁਤ ਲੋੜੀਂਦੀ ਰਾਹਤ ਪ੍ਰਦਾਨ ਕਰਦਾ, ਚਾਹੇ ਇਹ ਊਰਜਾ ਬਿੱਲਾਂ ਵਿੱਚ ਮਦਦ ਕਰ ਰਿਹਾ ਹੋਵੇ ਜਾਂ ਪ੍ਰਾਪਰਟੀ ਟੈਕਸਾਂ ਨੂੰ ਆਫਸੈਟ ਕਰ ਰਿਹਾ ਹੋਵੇ। ਇਹ ਪ੍ਰੋਗਰਾਮ ਰਹਿਣ ਸਹਿਣ ਦੀਆਂ ਲਾਗਤਾਂ ਦੇ ਪ੍ਰਬੰਧਨ ਲਈ ਇੱਕ ਮੁੱਖ ਸਹਾਇਤਾ ਪ੍ਰਣਾਲੀ ਹੈ। ਆਉਣ ਵਾਲੀ CRA ਭੁਗਤਾਨ ਮਿਤੀਆਂ ਬਾਰੇ ਸੂਚਿਤ ਰਹੋ ਅਤੇ ਯਕੀਨੀ ਬਣਾਓ ਤੁਹਾਡੇ ਲਾਭ ਦਾ ਦਾਅਵਾ ਕਰਨ ਲਈ ਤੁਹਾਡੇ ਟੈਕਸ ਸਹੀ ਢੰਗ ਨਾਲ ਭਰੇ ਗਏ ਨੇ। ਵਧੇਰੇ ਜਾਣਕਾਰੀ ਲਈ CRA ਦੀ ਵੈਬਸਾਈਟ ਤੇ ਜਾਓ। OTB ਦਾ ਵੱਧ ਤੋਂ ਵੱਧ ਲਾਭ ਉਠਾਉਣ ਲਈ ਕਿਸੇ ਵੀ ਟੈਕਸ ਪੇਸ਼ੇਵਰ ਦੇ ਨਾਲ ਸਲਾਹ ਕਰੋ। 10 ਦਸੰਬਰ 2024 ਲਈ ਆਪਣੇ ਕੈਲੰਡਰ ਨਿਸ਼ਾਨਦੇਹੀ ਕਰੋ। ਵਿੱਤੀ ਸਹਾਇਤਾ ਦੇ ਨਾਲ ਮਿਲਦੀ ਮਨ ਦੀ ਸ਼ਾਂਤੀ ਦਾ ਆਨੰਦ ਲਓ। ਅਕਸਰ ਪੁੱਛੇ ਜਾਂਦੇ ਸਵਾਲਾਂ ਦੀ ਗੱਲ ਕਰੀਏ, ontario trillium benefit ਕੀ ਹੈ? OTB ਇੱਕ ਵਿੱਤੀ ਸਹਾਇਤਾ ਪ੍ਰੋਗਰਾਮ ਹੈ ਜੋ ਤਿੰਨ ਪ੍ਰੋਵਿੰਸ਼ੀਅਲ ਟੈਕਸ ਕ੍ਰੈਡਿਟ ਨੂੰ ਜੋੜਦਾ, ਜੋ ontario ਵਾਸੀਆਂ ਨੂੰ ਊਰਜਾ ਦੀਆਂ ਲਾਗਤਾਂ, ਪ੍ਰਾਪਰਟੀ ਟੈਕਸ ਅਤੇ ਵਿਕਰੀ ਟੈਕਸਾਂ ਦੇ ਪ੍ਰਬੰਧਨ ਵਿੱਚ ਮਦਦ ਕੀਤੀ ਜਾ ਸਕੇ। 2024 ਦੀ ਭੁਗਤਾਨ ਦੀਆਂ ਤਰੀਕਾਂ ਕਦੋਂ ਨੇ? ਬਾਕੀ OTB ਦੀਆਂ ਭੁਗਤਾਨ ਦੀਆਂ ਤਰੀਕਾਂ ਦਸੰਬਰ 10 2024, 10 ਜਨਵਰੀ 2025, ਫਰਵਰੀ 10 2025, 10 ਮਾਰਚ 2025, 10 ਅਪ੍ਰੈਲ 2025, 9 ਮਈ 2025, 10 ਜੂਨ 2025। ਕੀ ਹੁੰਦਾ ਜੇਕਰ ਮੇਰੀ OTB ਹੱਕਦਾਰੀ 360 ਤੋਂ ਘੱਟ ਹੈ? ਜੇਕਰ ਤੁਹਾਡੀ ਹੱਕਦਾਰੀ 360 ਤੋਂ ਘੱਟ ਹੈ, ਤਾਂ ਤੁਹਾਨੂੰ ਜੁਲਾਈ 2024 ਵਿੱਚ ਇੱਕ ਮੁਸ਼ਤ ਪ੍ਰਾਪਤ ਹੋਇਆ ਹੋਵੇਗਾ। ਤੇ ਉੱਥੇ ਹੀ OTB ਲਈ ਮੈਂ ਕਿੰਨਾ ਕੁ ਪ੍ਰਾਪਤ ਕਰ ਸਕਦਾ? ਤਾਂ ਵੱਧ ਤੋਂ ਵੱਧ ਕ੍ਰੈਡਿਟ ਦੇ ਅਨੁਸਾਰ ਹਾਲਾਤਾਂ ਦੇ ਆਧਾਰ ਤੇ ਯੋਗ ਤੇ ਪ੍ਰਾਪਤ ਸੰਭਵੀ ਰਕਮ $2000 ਤੱਕ ਹੋ ਸਕਦੀ ਹੈ। OTB ਲਈ ਵੱਖਰੇ ਤੌਰ ਤੇ ਅਰਜ਼ੀ ਦੇਣ ਦੀ ਲੋੜ ਹੈ ਤਾਂ ਅਰਜ਼ੀ ਦੇਣ ਦੀ ਲੋੜ ਹੈ ਤਾਂ ਨਹੀਂ। ਤੁਹਾਡੀ ਸਾਲਾਨਾ ਟੈਕਸ ਰਿਟਰਨ ਭਰਨਾ ਆਪ ਤੁਹਾਡੀ ਯੋਗਤਾ ਨੂੰ ਨਿਰਧਾਰਤ ਕਰਦੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।